ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਸਿੱਖ ਅੰਮ੍ਰਿਤਧਾਰੀ ਨੂੰ ਦਿੱਲੀ ਦੇ ਮੈਟਰੋ ਸਟੇਸ਼ਨ ਤੇ ਇੱਕ ਮੁਲਾਜ਼ਮ ਵੱਲੋਂ ਅੰਦਰ ਆਉਣ ਤੋਂ ਰੋਕਿਆ ਗਿਆ, ਕਿਉਂਕਿ ਉਸਨੇ ਸ੍ਰੀ ਸਾਹਿਬ ਪਾਇਆ ਹੋਇਆ ਸੀ। ਤੁਹਾਨੂੰ ਯਾਦ ਹੋਣਾ ਹੈ, ਬੀਤੇ ਮਹੀਨੇ ਵੀ ਇੱਕ ਬਹੁਤ ਵੱਡਾ ਰੌਲਾ ਪਿਆ ਸੀ, ਜਦ ਕਿ ਇੱਕ ਭਾਰਤ ਸਰਕਾਰ ਨੇ ਫਰਮਾਨ ਜਾਰੀ ਕੀਤਾ ਸੀ ਕਿ ਜਿੰਨੀਆਂ ਵੀ ਸਾਡੀਆਂ ਭਾਰਤ ਦੀਆਂ ਏਅਰਪੋਰਟਾਂ ਨੇ, ਉੱਥੇ ਜਿਹੜੇ ਸਾਡੇ ਸਿੱਖ ਮੁਲਾਜ਼ਮ ਸੇਵਾਵਾਂ ਨਿਭਾ ਰਹੇ ਨੇ, ਉਹ ਸ੍ਰੀ ਸਾਹਿਬ ਪਾ ਕੇ ਨਹੀਂ ਨਿਭਾ ਸਕਦੇ, ਜਿਹਦਾ ਕਿ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਨੇ ਬੜੇ ਵੱਡੇ ਪੱਧਰ ਦਾ ਵਿਰੋਧ ਕੀਤਾ ਸੀ। ਅਜੇ ਉਹ ਮਸਲਾ ਤਾਂ ਵਿੱਚ ਵਿਚਾਲੇ ਹੀ ਹੈ। ਅੱਜ ਜਿਹੜਾ ਨਵਾਂ ਮਸਲਾ ਮੈਟਰੋ ਸਟੇਸ਼ਨ ਦਾ ਉੱਠ ਪਿਆ, ਉਹ ਸਿੰਘ ਨੇ ਆਪਦੀ ਵੀਡੀਓ ਬਣਾ ਕੇ ਅਪਲੋਡ ਵੀ ਕੀਤੀ ਹੈ, ਜਿਹਨੂੰ ਕਿ ਮੈਂ ਦੇਖ ਰਿਹਾ ਸਾਂ ਕਿ ਮਾਨਯੋਗ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਵੱਡੇ ਪੱਧਰ ਤੇ ਚੁੱਕਿਆ ਉਸ ਮੁੱਦੇ ਨੂੰ, ਤੇ ਭਾਰਤ ਸਰਕਾਰ ਨੂੰ ਵੀ ਇੱਕ ਇਹ ਗੱਲ ਦਰਸਾਈ ਗਈ ਹੈ ਕਿ ਭਾਰਤ ਸਰਕਾਰ ਕਿਉਂ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰ ਰਹੀ, ਜਿਹੜੇ ਲੋਕ ਸਾਡੇ ਸਿੱਖ ਪੰਥ ਨੂੰ ਵਾਰ-ਵਾਰ ਜਲੀਲ ਕਰ ਰਹੇ ਨੇ। ਹਾਲਾਂਕਿ ਇਹ ਸਾਨੂੰ ਇੱਕ ਸੰਵਿਧਾਨਕ ਮਾਣ ਮਿਲਿਆ ਹੋਇਆ, ਕਾਨੂੰਨੀ ਤੌਰ ਤੇ ਸਾਨੂੰ ਮਾਨਤਾ ਮਿਲੀ ਹੋਈ ਹੈ ਕਿ ਕੋਈ ਵੀ ਸਿੱਖ ਜਿਹੜਾ ਹੈ ਉਹ ਆਪਦਾ ਕਕਾਰ ਪਹਿਨ ਕੇ ਕਿਤੇ ਵੀ ਜਾ ਸਕਦਾ ਹੈ। ਪਰ ਬੜੀ ਸ਼ਰਮਨਾਕ ਗੱਲ ਹੈ ਕਿ ਇੰਨਾ ਸਾਨੂੰ ਕਾਨੂੰਨੀ ਕਾਨੂੰਨੀ ਮਾਨਤਾ ਮਿਲਣ ਦੇ ਬਾਵਜੂਦ ਵੀ ਇਸ ਦੇਸ਼ 'ਚ ਸਭ ਤੋਂ ਵੱਡੀਆਂ ਕੁਰਬਾਨੀਆਂ ਕਰਨ ਵਾਲਿਆਂ ਨੂੰ ਅੱਜ ਉਸੇ ਦੇਸ਼ ਵਿੱਚ ਇੱਕ ਮੈਟਰੋ ਤੇ ਚੜ੍ਹਨ ਵਾਸਤੇ ਵੀ ਰੋਕਿਆ ਜਾ ਰਿਹਾ। ਕਮਾਲ ਦੀਆਂ ਗੱਲਾਂ ਨੇ। ਕੀ ਚਾਹੁੰਦੇ ਨੇ ਇਹ ਲੋਕ? ਕਿਉਂ ਚੁੱਪ ਬੈਠੀ ਹੈ ਭਾਰਤ ਸਰਕਾਰ? ਕਿਉਂ ਨਹੀਂ ਅਜਿਹੇ ਲੋਕਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੁੰਦੀ? ਕਿਉਂ ਨਹੀਂ ਅਜਿਹੇ ਲੋਕਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਂਦੀ, ਜਿਹੜੇ ਸਾਡੇ ਧਰਮ ਦੀਆਂ ਭਾਵਨਾਵਾਂ ਨਾਲ ਖੇਡ ਰਹੇ ਨੇ, ਜਿਹੜੇ ਸਾਨੂੰ ਧਾਰਮਿਕ ਤੌਰ ਤੇ ਜਲੀਲ ਕਰ ਰਹੇ ਨੇ? ਕੀ ਕਸੂਰ ਹੈ ਸਾਡਾ? ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਵਾਸਤੇ ਸਿੱਖਾਂ ਨੇ ਕੀ ਕੁਝ ਨਹੀਂ ਕੀਤਾ। ਜੇ ਇਸ ਲੋਕ ਦੇਸ਼ ਦੇਸ਼ ਦੇ ਲੋਕ ਸਾਡੇ ਇਸ ਸਿਧਾਂਤ ਨੂੰ ਨਹੀਂ ਸਮਝ ਸਕੇ, ਸਾਡੇ ਸਿਧਾਂਤ ਦਾ ਮਖੌਲ ਉਡਾ ਰਹੇ ਹੈ, ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਲੋਕ ਨੇ ਉਹਨਾਂ ਨੂੰ ਅਸੀਂ ਕੀ ਕਹਾਂਗੇ? ਪਰ ਬਦਕਿਸਮਤੀ ਹੈ ਕਿ ਸਾਡੇ ਦੇਸ਼ ਵਿੱਚ ਸਾਨੂੰ ਜਲੀਲ ਕੀਤਾ ਜਾ ਰਿਹਾ ਹੈ, ਤੇ ਵਿਦੇਸ਼ਾਂ ਵਿੱਚ ਜੇ ਕੋਈ ਸਾਡਾ ਸ੍ਰੀ ਸਾਹਿਬ ਪਾ ਕੇ, ਕੜਾ ਪਾ ਕੇ, ਦਸਤਾਰ ਸਜਾ ਕੇ, ਕੇਸ ਲੈ ਕੇ ਨਿਕਲਦਾ ਹੈ, ਤਾਂ ਉਹਦਾ ਸਤਿਕਾਰ ਕੀਤਾ ਜਾ ਰਿਹਾ ਹੈ, ਕਿਉਂਕਿ ਉਹ ਲੋਕ ਇਤਿਹਾਸ ਨੂੰ ਦੇਖਦੇ ਹੈ, ਉਹ ਲੋਕ ਇਤਿਹਾਸ ਨੂੰ ਪੜ੍ਹਦੇ ਹੈ, ਉਹ ਲੋਕ ਇਤਿਹਾਸ ਨੂੰ ਵਾਚਦੇ ਹੈ। ਭਾਰਤ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਡੇ ਵਿੱਚ ਬੈਠੇ ਸਾਡੇ ਸਿੱਖ ਭਰਾ ਵੀ ਬੜੀ ਵੱਡੀ ਹਾਮੀ ਭਰਦੇ ਆ ਕਿ ਸਰਕਾਰ ਨੇ ਸਿੱਖਾਂ ਲਈ ਬੜਾ ਕੁਝ ਕੀਤਾ, ਪਰ ਜਿਹੜੀਆਂ ਆਹ ਘਟਨਾਵਾਂ ਵਾਪਰੀਆਂ ਨੇ, ਜਿਹੜੀਆਂ ਆਹ ਘਟਨਾਵਾਂ ਹੋ ਰਹੀਆਂ ਨੇ, ਕੀ ਇਹ ਸਿੱਖਾਂ ਲਈ ਬੜਾ ਕੁਝ ਕਰਨ ਵਾਲੀਆਂ ਨੇ? ਇਹ ਸਿੱਖਾਂ ਨੂੰ ਜਲੀਲ ਕਰਨ ਵਾਲੀਆਂ ਨਹੀਂ? ਇਹ ਸਿੱਖਾਂ ਦੇ ਸਿਧਾਂਤ ਨੂੰ ਖਤਮ ਕਰਨ ਵਾਲੀਆਂ ਨਹੀਂ? ਸਿੱਖਾਂ ਨੂੰ ਕਮਜ਼ੋਰ ਕਰਨ ਵਾਲੀਆਂ ਨਹੀਂ? ਸਾਨੂੰ ਆਪਣੇ ਦੇਸ਼ 'ਚ ਦੱਸਣਾ ਪਏਗਾ ਕਿ ਅਸੀਂ ਕੌਣ ਹੁੰਨੇ ਆ।
ਕਮਾਲ ਦੀਆਂ ਗੱਲਾਂ ਨੇ। ਸਾਰਾ ਕੁਝ ਇਹ ਲੋਕ ਸਮਝਦੇ ਨੇ। ਇਹਨਾਂ ਲੋਕਾਂ ਨੇ ਸੰਵਿਧਾਨ ਦੀ ਸਹੁੰ ਵੀ ਖਾਧੀ ਹੋਈ ਹੈ, ਪਰ ਸੰਵਿਧਾਨ ਦੀ ਜਿੱਥੇ ਉਲੰਘਣਾ ਕਰ ਰਹੇ ਨੇ, ਉੱਥੇ ਨਾਲ ਨਾਲ ਸਾਨੂੰ ਸਿੱਖਾਂ ਨੂੰ ਜਲੀਲ ਵੀ ਕਰ ਰਹੇ ਨੇ। ਹੁਣ ਵੇਖਣਾ ਇਹ ਹੋਵੇਗਾ, ਜਿਵੇਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਆਵਾਜ਼ ਬੁਲੰਦ ਕੀਤੀ ਹੈ ਕਿ ਭਾਰਤ ਸਰਕਾਰ ਅਜਿਹੇ ਮੁਲਾਜ਼ਮਾਂ ਦੇ ਖਿਲਾਫ ਕਿਹੜੀ ਕਾਨੂੰਨੀ ਕਾਰਵਾਈ ਕਰਦੀ ਹੈ। ਤੇ ਮੈਂ ਪੂਰੇ ਸਿੱਖ ਜਗਤ ਨੂੰ ਵੀ ਬੇਨਤੀ ਕਰਦਾ, ਵੇਖੋ, ਰਾਜਨੀਤਿਕ ਤੌਰ ਤੇ ਅਸੀਂ ਭਾਵੇਂ ਵੱਖ-ਵੱਖ ਸਾਡੇ ਵਖਰੇਵੇਂ ਹੋ ਸਕਦੇ ਆ, ਵੱਖ-ਵੱਖ ਪਾਰਟੀਆਂ 'ਚ ਅਸੀਂ ਜਾ ਚੁੱਕੇ ਹਾਂ ਜਾਂ ਜਾ ਰਹੇ ਹਾਂ, ਪਰ ਜਿੱਥੇ ਤੁਹਾਡਾ ਸਿੱਖ ਸਿਧਾਂਤ ਹੈ, ਉੱਥੇ ਸਾਰਿਆਂ ਨੂੰ ਇਕਮੁੱਠ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਇੱਕ ਤਾਂ ਹੈ ਅਸੀਂ ਥੋੜ੍ਹੇ, ਬਹੁਤ ਘੱਟ ਆ, ਇੱਕ ਸਾਡੇ 'ਚ ਵਖਰੇਵਾਂ ਬਹੁਤ ਜ਼ਿਆਦਾ ਹੈ, ਤਾਂ ਹੀ ਇਹੋ ਜਿਹੇ ਜਿਹੜੇ ਲੋਕ ਨੇ ਅੱਜ ਸਾਡੇ ਸਿਧਾਂਤ ਦੇ ਖਿਲਾਫ ਟਿੱਪਣੀਆਂ ਕਰ ਰਹੇ ਨੇ, ਸਾਨੂੰ ਜਲੀਲ ਕਰ ਰਹੇ ਨੇ। ਜਿੰਨੇ ਕੁ ਅਸੀਂ ਹੈਗੇ ਆ, ਜੇ ਇੰਨੇ ਵੀ ਇਕਮੁੱਠ ਹੋ ਕੇ ਅਸੀਂ ਆਵਾਜ਼ ਬੁਲੰਦ ਕਰ ਦਈਏ ਤੇ ਦੁਨੀਆ ਦੇ ਲੋਕ ਇਸ ਗੱਲ ਨੂੰ ਮੰਨਦੇ ਆ। ਤੁਸੀਂ ਮਿਹਨਤਾਂ ਕੀਤੀਆਂ, ਤੁਸੀਂ ਸੇਵਾ ਕਰਦੇ ਹੋ, ਤੁਸੀਂ ਗੁਰੂ ਸਿਧਾਂਤ ਨੂੰ ਅੱਗੇ ਲੈ ਕੇ ਜਾਣ ਵਾਲੇ ਲੋਕ ਜੇ, ਤੁਸੀਂ ਸਰਬੱਤ ਦਾ ਭਲਾ ਮੰਗਦੇ ਹੋ, ਤੁਹਾਡੀ ਸਾਰੇ ਖੈਰ ਮਨਾਉਂਦੇ ਆ, ਪੂਰੀ ਦੁਨੀਆ ਦੇ ਲੋਕ ਤੁਹਾਡੇ ਅੱਗੇ ਸੀਸ ਝੁਕਾਉਂਦੇ ਆ। ਪਰ ਕੁਝ ਲੋਕ ਇਸ ਦੇਸ਼ 'ਚ ਇਹੋ ਜਿਹੇ ਨੇ ਜਿਹੜੇ ਤੁਹਾਨੂੰ ਸਿਧਾਂਤਕ ਪੱਖੋਂ ਵੀ ਕਮਜ਼ੋਰ ਕਰਨਾ ਚਾਹੁੰਦੇ ਨੇ, ਸਮਾਜਿਕ ਪੱਖੋਂ ਕਮਜ਼ੋਰ ਕਰਨਾ ਚਾਹੁੰਦੇ ਨੇ, ਰਾਜਨੀਤਿਕ ਪੱਖੋਂ ਕਮਜ਼ੋਰ ਕਰਨਾ ਚਾਹੁੰਦੇ ਨੇ, ਆਰਥਿਕ ਪੱਖੋਂ ਕਮਜ਼ੋਰ ਕਰਨਾ ਚਾਹੁੰਦੇ ਨੇ। ਅਜਿਹੇ ਲੋਕਾਂ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕਰਨ ਦੀ ਬਹੁਤ ਵੱਡੀ ਲੋੜ ਹੈ। ਸਿਆਸੀ ਪਾਰਟੀ ਭਾਵੇਂ ਕਿਸੇ 'ਚ ਬੈਠੇ ਰਹੋ, ਜਥੇਬੰਦੀ ਭਾਵੇਂ ਕਿਸੇ 'ਚ ਬੈਠੇ ਰਹੋ, ਪਰ ਇਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ। ਜੇਕਰ ਅੱਜ ਭਾਰਤ ਦੇ ਵਿੱਚ ਸਾਡੇ ਤੇ ਇਸ ਤਰ੍ਹਾਂ ਦੀਆਂ ਪਾਬੰਦੀਆਂ ਨੇ ਤੇ ਕੱਲ੍ਹ ਨੂੰ ਅਸੀਂ ਵਿਦੇਸ਼ਾਂ ਦੇ ਵਿੱਚ ਵੀ ਕਿਸੇ ਤਰੀਕੇ ਦਾ ਸਾਡੇ ਖਿਲਾਫ ਕੋਈ ਏਜੰਡਾ ਖੜ੍ਹਾ ਹੋ ਸਕਦਾ ਹੈ। ਆਓ ਸਾਰੇ ਰਲ ਮਿਲ ਕੇ, ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿਵੇਂ ਆਵਾਜ਼ ਬੁਲੰਦ ਕੀਤੀ ਹੈ, ਉਵੇਂ ਸਾਰੇ ਡਟ ਕੇ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕਰਾਈਏ ਔਰ ਵੇਖੀਏ ਕਿ ਜਿਹੜੀ ਭਾਰਤ ਸਰਕਾਰ ਨਾਅਰਾ ਲਾਉਂਦੀ ਹੈ ਕਿ ਅਸੀਂ ਸਿੱਖਾਂ ਲਈ ਬਹੁਤ ਕੁਝ ਕਰ ਰਹੇ ਹਾਂ, ਕੀ ਇਹਨਾਂ ਅਫਸਰਾਂ ਦੇ, ਇਹਨਾਂ ਮੁਲਾਜ਼ਮਾਂ ਦੇ ਖਿਲਾਫ ਕੋਈ ਕਾਰਵਾਈ ਕਰਦੀ ਹੈ? ਬਹੁਤ ਬਹੁਤ ਧੰਨਵਾਦ ਜੀ।